ਆਪ ਸਰਕਾਰ ਰਾਜ ਪੱਤਰੀ ਸਮਾਗਮ ਕਰਵਾਉਣ ਜਾ ਰਹੀ ਹੈ ਜਿਸ ਨੂੰ ਸਮਰਪਿਤ ਹੁੰਦੇ ਆ ਜਿਸ ਨੂੰ ਸਜਦਾ ਕਰਦੇ ਆ ਸਿਰ ਝੁਕਾਉਂਦੇ ਆ ਜਿਹੜਾ ਸਾਡਾ ਟੂਰਿਜ਼ਮ ਐਂਡ ਕਲਚਰ ਅਫੇਅਰ ਡਿਪਾਰਟਮੈਂਟ ਹੈ ਸੈਰਸਪਟਾ ਸਾਡਾ ਵਿਭਾਗ ਹੈ ਕਲਚਰ ਵਿਭਾਗ ਉਹਦੇ ਦੁਆਰਾ ਅਸੀਂ ਬੀਤੇ ਦਿਨੀ ਇੱਕ ਬਹੁਤ ਵੱਡਾ ਪ੍ਰੋਜੈਕਟ ਹੈ ਜਿਹੜਾ ਉਹ ਸ਼੍ਰੀ ਅਨੰਦਪੁਰ ਸਾਹਿਬ ਦੀ ਪਵਿੱਤਰ ਧਰਤੀ ਦੇ ਉੱਤੇ ਸਮਰਪਿਤ ਕੀਤਾ ਹੈ ਲੋਕ ਅਰਪਣ ਕੀਤਾ ਜਿਸ ਦੀ ਜਾਣਕਾਰੀ ਇਸ ਮੁਤਾਬਕ ਹੈ ਕਿ ਭਾਈ ਜੈਤਾ ਜੀ ਮੈਮੋਰੀਅਲ ਬਣਾਇਆ ਗਿਆ ਭਾਈ ਜੈਤਾ ਜੀ ਕੌਣ ਸਨ ਭਾਈ ਜੀਵਨ ਸਿੰਘ ਜੀ ਕੌਣ ਸਨ ਭਾਈ ਜੈਤਾ ਜੀ ਉਹ ਗੁਰਸਿੱਖ ਸਨ ਜਦੋਂ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਪਾਸ਼ਾ ਨੂੰ ਚਾਨਨੀ ਚੌਕ ਦੇ ਵਿੱਚ ਮਹਾਰਾਜ ਨੂੰ ਮਹਾਰਾਜ ਸ਼ਹਾਦਤ ਪ੍ਰਾਪਤ ਕਰ ਗਏ ਤਾਂ ਜਿਹੜਾ ਮਹਾਰਾਜ ਦਾ ਸੀਸ ਸੀ ਮਾਰਾਜ ਦੇ ਸੀਸ ਨੂੰ ਬੜੇ ਅਦਬ ਸਤਕਾਰ ਦੇ ਨਾਲ ਉਸ ਉਸ ਜਗਾ ਤੋਂ ਚਾਰਨੀ ਚੌਂਕ ਤੋਂ ਲੈ ਕੇ ਨੇਰੀਆਂ ਚ ਝਖੜਾਂ ਦੇ ਵਿੱਚ ਦੁੱਖਾਂ ਤਕਲੀਫਾਂ ਨੂੰ ਝਲਦੇ ਹੋਏ ਔਰ ਉਸ ਸਮੇਂ ਦੇ ਰਾਸਤੇ ਆਹੀ ਜੇ ਸੀਗੇ ਪੱਕੇ ਰਾਸਤੇ ਤਾਂ ਨਹੀਂ ਸੀ ਕੱਚੇ ਰਾਸਤੇ ਜੰਗਲੇ ਜੰਗਲ ਉਹਨਾਂ ਦੇ ਵਿੱਚ ਦੀ ਹੁੰਦੇ ਹੋਏ ਅਲੱਗ-ਅਲੱਗ ਪੜਾਵਾਂ ਤੋਂ ਹੁੰਦੇ ਹੋਏ ਭਾਈ ਜੈਤਾ ਜੀ ਸ੍ਰੀ ਅਨੰਦਪੁਰ ਸਾਹਿਬ ਦੀ ਪਵਿੱਤਰ ਧਰਤੀ ਤੇ ਮਹਾਰਾਜਿਆਂ ਦਾ ਜੋ ਸੀਸ ਸੀਓ ਉੱਥੇ ਲੈ ਕੇ ਪਹੁੰਚੇ ਔਰ ਬਾਲ ਗੁਰੂ ਗੋਬਿੰਦ राय ਜੀ ਦੇ ਅੱਗੇ ਸੀਸ ਪੇਟ ਕੀਤਾ ਸੋ ਭਾਈ ਜੈਤਾ ਜੀ ਦਾ ਜੋ ਸਿੱਖ ਹਿਸਟਰੀ ਦੇ ਵਿੱਚ ਅਸਥਾਨ ਹੈ ਉਹ ਦੁਨੀਆ ਦੇ ਵਿੱਚ ਮੈਂ ਇਹ ਮੰਨਦਾ ਵੀ ਆਪਣੇ ਆਪ ਤੋਂ ਸਭ ਤੋਂ ਵੱਡਾ ਸਥਾਨ ਮੰਨਿਆ ਜਾਂਦਾ ਸੋ ਭਾਈ ਜੈਤਾ ਜੀ ਦੀ ਇਸ ਜੋ ਉਹਨਾਂ ਨੇ ਆਪਣਾ ਇੱਕ ਸਭ ਤੋਂ ਵੱਡਾ ਮੈਂ ਸਮਝਦਾ ਵੀ ਪਿਆਰ ਗੁਰੂ ਸਾਹਿਬ ਦੇ ਲਈ ਦਿਖਾਇਆ ਉਸ ਤੋਂ ਬਾਅਦ ਜੋ ਭਾਈ ਜੱਤਾ ਜੀ ਨੇ ਜਦੋਂ ਪੰਜ ਸਿੰਘ ਸਜਾਏ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਫਿਰ ਉਹਨਾਂ ਤੋਂ ਖੰਡੇ ਬਾਟੇ ਦੀ ਪਹਲ ਛਕੀ ਉਸ ਤੋਂ ਬਾਅਦ ਜੋ ਫਿਰ ਭਾਈ ਜੱਤਾ ਜੀ ਹੀ ਚਮਕੌਰ ਦੀ ਜੰਗ ਦੇ ਵਿੱਚ ਲੜ ਕੇ ਸ਼ਹੀਦ ਹੋਏ ਸੀ ਸੋ ਉਹਨਾਂ ਦਾ ਸਥਾਨ ਬਹੁਤ ਵੱਡਾ ਹੈ ਸੋ ਭਾਈ ਜੱਤਾ ਜੀ ਨੂੰ ਭਾਈ ਜੀਵਨ ਸਿੰਘ ਜੀ ਨੂੰ ਜਦੋਂ ਅੰਮ੍ਰਿਤ ਛੱਕ ਕੇ ਭਾਈ ਜੀਵਨ ਸਿੰਘ ਜੀ ਬਣ ਗਏ ਉਹਨਾਂ ਨੂੰ ਸਮਰਪਿਤ ਹੁੰਦੇ ਹੋਏ ਪੰਜਾਬ ਸਰਕਾਰ ਨੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੇ ਭਾਈ ਜਤਾ ਜੀ ਮੈਮੋਰੀਅਲ ਸ਼੍ਰੀ ਅਨੰਦਪੁਰ ਸਾਹਿਬ ਦੇ ਕੇ ਜੋ ਬਣ ਕੇ ਤਿਆਰ ਹੋਇਆ ਉਸ ਦਾ ਰਸਮੀ ਤੌਰ ਤੇ 5 ਤਰੀਕ ਨੂੰ ਉਦਘਾਟਨ ਕੀਤਾ ਜਿਸ ਦੀ ਵੇਰਵੇ ਇਸ ਮੁਤਾਬਕ ਨੇ ਕਿ ਉਹ ਜਿਹੜੀ ਯਾਦਗਾਰ ਹੈ ਉਹ ਟੋਟਲ ਖੇਤਰਫਲ ਹੈ ਜਿਹੜਾ ਉਹਦਾ 5 ਏਕੜ ਦੇ ਵਿੱਚ ਬਣੀ ਹੈ ਜਿਹਦੇ ਚ ਜਿਹੜਾ ਕਵਰਡ ਏਰੀਆ 2 ਏਕੜ ਹੈ ਕਈਰ ਫੀਟ ਤੇ ਲਗਭਗ ਉਹਦਾ ਇਹ ਸਾਡਾ ਜਣੇ ਕਿ ਪ੍ਰੋਜੈਕਟ ਤਿਆਰ ਹੋਇਆ ਔਰ ਇਹਦਾ ਜਿਹੜਾ ਡਿਜ਼ਾਈਨ ਤਿਆਰ ਕੀਤਾ ਹੈ ਸ਼੍ਰੀ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਆਰਕੀਟੈਕਚਰ ਵਿੰਗ ਵੱਲੋਂ ਡਿਪਾਰਟਮੈਂਟ ਵੱਲੋਂ ਇਹ ਸਾਰਾ ਡਿਜ਼ਾਈਨ ਤਿਆਰ ਕਰਵਾਇਆ ਪੂਰੀ ਮਰਿਆਦਾ ਨੂੰ ਮੁੱਖ ਰੱਖਦੇ ਹੋਏ ਸਾਰੀਆਂ ਚੀਜ਼ਾਂ ਦੇਖਦੇ ਹੋਏ ਇਹਦਾ ਤਿਆਰ ਕਰਵਾਇਆ ਗਿਆ ਔਰ ਇਸ ਪ੍ਰੋਜੈਕਟ ਦੇ ਉੱਤੇ ਪੰਜਾਬ ਸਰਕਾਰ ਦਾ 20 ਕਰੋੜ ਰੁਪਇਆ ਖਰਚਾ ਆਇਆ ਟੂਰਿਜ਼ਮ ਐਂਡ ਕਲਚਰ ਡਿਪਾਰਟਮੈਂਟ ਨੇ 20 ਕਰੋੜ ਰੁਪਇਆ ਖਰਚ ਕੇ ਇਸ ਪ੍ਰੋਜੈਕਟ ਨੂੰ ਕੰਪਲੀਟ ਕੀਤਾ ਹੈ ਇਸ ਪ੍ਰੋਜੈਕਟ ਦੇ ਵਿੱਚ ਪੰਜ ਗੈਲਰੀਆਂ ਨੇ ਮੇਨ ਪੰਜ ਗੈਲਰੀਆਂ ਜਿਹੜੀ ਪਹਿਲੀ ਗੈਲਰੀ ਆ ਉਸ ਗੈਲਰੀ ਦਾ ਨਾਮ ਹੈ ਅਸ਼ੀਰਵਾਦ ਗੈਲਰੀ ਅਸ਼ੀਰਵਾਦ ਗੈਲਰੀ ਦੇ ਵਿੱਚ ਗੁਰੂ ਸਾਹਿਬ ਬਾਰੇ ਜਾਣਕਾਰੀ ਦਿੱਤੀ ਜਾਵੇਗੀ ਅਤੇ ਇਹ ਵੀ ਦੱਸਿਆ ਜਾਵੇਗਾ ਕਿ ਭਾਈ ਜੈਤਾ ਜੀ ਦੇ ਪੁਰਖੇ ਵੀ ਗੁਰੂ ਸਾਹਿਬ ਦੇ ਨਾਲ ਮੁੱਢ ਤੋਂ ਹੀ ਜੁੜੇ ਹੋਏ ਸਨ ਪਹਿਲੀ ਗੈਲਰੀ ਵਿੱਚ ਆਧੁਨਿਕ ਤਰੀਕੇ ਦੇ ਨਾਲ ਇਤਿਹਾਸ ਨੂੰ ਰੂਪਮਾਨ ਕੀਤਾ ਗਿਆ ਹੈ ਨੰਬਰ 2 ਤੇ ਆ ਜਾਂਦੀ ਹੈ ਜੀ ਫਿਰ ਜੀਵਨ ਗੈਲਰੀ ਜੀਵਨ ਗੈਲਰੀ ਵਿੱਚ ਇਸ ਤਰ੍ਹਾਂ ਦੂਜੀ ਗੈਲਰੀ ਦੇ ਵਿੱਚ ਭਾਈ ਜੈਤਾ ਜੀ ਦੇ ਮਾਤਾ ਪਿਤਾ ਦਾ ਵਿਆਹ ਅਤੇ ਉਹਨਾਂ ਦੇ ਜਨਮ ਬਾਰੇ ਤੇ ਸਮੁੱਚੀ ਪੀੜੀ ਨੂੰ ਪ੍ਰਦਰਸ਼ਿਤ ਕੀਤਾ ਗਿਆ ਜੀ ਦੂਜੀ ਗੈਲਰੀ ਫਿਰ ਆ ਜਾਂਦੀ ਹੈ ਤੀਜੀ ਗੈਲਰੀ ਉਸ ਦਾ ਨਾਮ ਹੈ ਤਿਆਗ ਗੈਲਰੀ ਤਿਆਗ ਗੈਲਰੀ ਦੇ ਵਿੱਚ ਇਸ ਤੋਂ ਬਾਅਦ ਤੀਸਰੀ ਗੈਲਰੀ ਵਿੱਚ ਕਸ਼ਮੀਰੀ ਪੰਡਤਾਂ ਦੇ ਹੁੰਦੇ ਜ਼ੁਲਮ ਅਤੇ ਉਹਨਾਂ ਵੱਲੋਂ ਨਵੇਂ ਪਾਸ਼ਾ ਸ੍ਰੀ ਗੁਰੂ ਤੇਗ ਬਹਾਦਰ ਜੀ ਕੋਲ ਆ ਕੇ ਫਰਿਆਦ ਕਰਨਾ ਅਤੇ ਗੁਰੂ ਜੀ ਦਾ ਸ਼ਹਾਦਤ ਲਈ ਸ੍ਰੀ ਅਨੰਦਪੁਰ ਸਾਹਿਬ ਤੋਂ ਕੂਚ ਕਰਨਾ ਸ਼ੇੜੀਗੁਰ ਤੇਗਬਾਦਰ ਜੀ ਵੱਲੋਂ ਚਾਨਨੀ ਚੌਂਕ ਵਿਖੇ ਦਿੱਤੀ ਗਈ ਸ਼ਹਾਦਤ ਦਾ ਵੱਡੀ ਸਕਰੀਨ ਤੇ ਆਡੀਓ ਵਿਜ਼ੂਅਲ ਅਤੇ ਭਾਈ ਜੱਤਾ ਜੀ ਵੱਲੋਂ ਗੁਰੂ ਜੀ ਦਾ ਸੀਸ ਲੈ ਕੇ ਆਉਣ ਦਾ ਸੈੱਟ ਤਿਆਰ ਕੀਤਾ ਗਿਆ ਜੀ ਉੱਥੇ ਫਿਰ ਚੌਥੀ ਗੈਲਰੀ ਆ ਜਾਂਦੀ ਹੈ ਜੀ ਰੰਗਰੇਟੇ ਗੈਲਰੀ ਇਸ ਤਰ੍ਹਾਂ ਚੌਥੀ ਗੈਲਰੀ ਵਿੱਚ ਪੇਂਟਿੰਗਾਂ ਰਾਹੀਂ ਗੁਰੂ ਸਾਹਿਬ ਦਾ ਸੀਸ ਭਾਈ ਜੱਤਾ ਜੀ ਵੱਲੋਂ ਬਾਲ ਗੁਰੂ ਗੋਬਿੰਦ ਰਾਏ ਜੀ ਨੂੰ ਭੇਟ ਕਰਨ ਦਾ ਦ੍ਰਿਸ਼ ਇਸ ਦ੍ਰਿਸ਼ ਤੇ ਆਧਾਰਿਤ ਆਡੀਓ ਵੀਡੀਓ ਰੰਗਰੇਟੇ ਗੁਰੂ ਕੇ ਬੇਟੇ ਦਾ ਖਿਤਾਬ ਗੁਰੂ ਸਾਹਿਬ ਦਾ ਸੀਸ ਕੀਰਤਪੁਰ ਸਾਹਿਬ ਤੋਂ ਗੁਰਦੁਆਰਾ ਸੀਸਕਨ ਸਾਹਿਬ ਤੱਕ ਨਗਰ ਕੀਰਤਨ ਦੇ ਰੂਪ ਵਿੱਚ ਲੈ ਕੇ ਜਾਣਾ ਭਾਈ ਜੱਤਾ ਜੀ ਨੂੰ ਪਹਿਲੇ ਨਗਾਰਚੀ ਵਜੋ ਦਿਖਾਉਣਾ ਖਾਲਸਾ ਪੰਥ ਦਾ ਜਨਮ ਅਤੇ ਭਾਈ ਜੱਤਾ ਜੀ ਵੱਲੋਂ ਵੱਖ-ਵੱਖ ਲੜਾਈਆਂ ਲੜਨ ਦੇ ਦ੍ਰਿਸ਼ ਨੂੰ ਰੂਪਮਾਨ ਕੀਤਾ ਗਿਆ ਤੇ ਪੰਜਵੀਂ ਗੈਲਰੀ ਜਿਹੜੀ ਲਾਸਟ ਗੈਲਰੀ ਹੈ ਉਹ ਸੰਘਰਸ਼ ਗੈਲਰੀ ਹੈ ਇਹਦੇ ਵਿੱਚ ਇਸੇ ਤਰੀਕੇ ਪੰਜਵੀਂ ਗੈਲਰੀ ਵਿੱਚ ਜਾਂਦੇ ਹੋਏ ਭਾਈ ਜੈਤਾ ਜੀ ਨਾਲ ਸੰਬੰਧਿਤ ਸ੍ਰੀ ਆਨੰਦਪੁਰ ਸਾਹਿਬ ਵਿਕੇ ਸਥਿਤ ਇਤਿਹਾਸਿਕ ਤਾਪਸਥਾਨ ਗੁਰੂ ਸਾਹਿਬ ਵੱਲੋਂ ਆਪਣੇ ਪਰਿਵਾਰ ਦੇ ਨਾਲ ਸ੍ਰੀ ਆਨੰਦਪੁਰ ਸਾਹਿਬ ਨੂੰ ਛੱਡਣ ਦਾ ਦ੍ਰਿਸ਼ ਅਤੇ ਅੰਤਲੇ ਭਾਗ ਵਿੱਚ ਭਾਈ ਜੈਤਾ ਜੀ ਦੇ ਸਮੁੱਚੇ ਜੀਵਨ ਨੂੰ ਐਨੀਮੇਸ਼ਨ ਰਾਹੀਂ ਫਿਲਮਾਇਆ ਗਿਆ ਹੈ ਇਹ ਪੰਜ ਗੈਲਰੀਆਂ ਜਿਹੜੀਆਂ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਬੀਤੀ ਪਰਸੋ ਜਾ ਕੇ ਉੱਥੇ ਉਦਘਾਟਨ ਕਰਕੇ ਲੋਕ ਅਰਪਿਤ ਕੀਤੀਆਂ ਨੇ ਮੈਂ ਪਹਿਲਾਂ ਤਾਂ ਮੀਡੀਆ ਦੇ ਮਾਧਿਅਮ ਦਰਾਂਹੀਂ ਹੱਥ ਜੋੜ ਕੇ ਸਾਰੀ ਪੰਜਾਬ ਦੀ ਸੰਗਤ ਨੂੰ ਜਿੱਥੇ-ਇਥੇ ਗੁਰੂ ਮਹਾਰਾਜ ਨੂੰ ਮੰਨਣ ਵਾਲੀ ਸੰਗਤ ਬੈਠੀ ਹੈ ਮੈਂ ਸਾਰਿਆਂ ਨੂੰ ਬੇਨਤੀ ਕਰੂੰਗਾ ਕਿ ਤੁਸੀਂ ਆਪਣੇ ਬੱਚਿਆਂ ਨੂੰ ਲੈ ਕੇ ਆਪਣੇ ਪਰਿਵਾਰ ਨੂੰ ਲੈ ਕੇ ਇਹ ਸਥਾਨ ਨੂੰ ਜ਼ਰੂਰ ਵਿਜਿਟ ਕਰਕੇ ਆਇਓ ਆਪਣੇ ਬੱਚਿਆਂ ਨੂੰ ਆਪਣੀ ਆਉਣ ਵਾਲੀ ਜਨਰੇਸ਼ਨ ਨੂੰ ਜਿਹੜਾ ਸਾਡਾ ਇਤਿਹਾਸ ਹੈ ਸਾਡੇ ਜੋ ਸਾਡੇ ਪੁਰਖੇ ਕਿੱਟੀਆਂ ਵੱਟੀਆਂ ਕੁਰਬਾਨੀਆਂ ਸਾਡੇ ਇਸ ਦੇਸ਼ ਲਈ ਸਾਡੀ ਜਮਹੂਰੀ ਹੱਕਾਂ ਲਈ ਸਾਡੇ ਡੈਮੋਕ੍ਰੈਟਿਕ ਰਾਈਟਸ ਦੇ ਲਈ ਕਰਕੇ ਗਏ ਨੇ ਇੱਕ ਉਹਦੇ ਬਾਰੇ ਸਾਨੂੰ ਪਤਾ ਲੱਗੂਗਾ ਦੂਸਰੀ ਇੱਕ ਸਭ ਤੋਂ ਵੱਡਾ ਪ੍ਰੋਜੈਕਟ ਜਿਹੜਾ ਕਿ ਅਸੀਂ ਸ਼ੁਰੂਆਤ ਕੀਤੀ ਹੈ ਉਹ ਵੀ ਸਾਡੇ ਪੰਜਾਬ ਦਾ ਜਿਹੜਾ ਟੂਰਿਜ਼ਮ ਐਂਡ ਕਲਚਰ ਡਿਪਾਰਟਮੈਂਟ ਹੈ ਸੈਰਸਪਟਾ ਵਿਭਾਗ ਵੱਲੋਂ ਜਿਹੜੀ ਕਿ ਜਿਹੜਾ ਅਸੀਂ ਤਿਆਰ ਕਰ ਰਹੇ ਹਾਂ ਉਹਦਾ ਵੀ ਨਹੀਂ ਪੱਥਰ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ 5 ਅਕਤੂਬਰ ਨੂੰ ਆਪਣੇ ਹੱਥਾਂ ਦੇ ਨਾਲ ਨੀਂਹ ਪੱਥਰ ਰੱਖਿਆ ਔਰ ਇਹ ਜਿਹੜਾ ਪ੍ਰੋਜੈਕਟ ਹੋਊਗਾ ਇਹ ਟੋਟਲ 10 ਮਹੀਨੇ ਦੇ ਵਿੱਚ ਬਣ ਕੇ ਤਿਆਰ ਹੋਊਗਾ ਇਹ ਪ੍ਰੋਜੈਕਟ ਕੀ ਹੈ ਇਹ ਪ੍ਰੋਜੈਕਟ ਹੈ ਅ ਸ਼੍ਰੀ ਅਨੰਦਪੁਰ ਸਾਹਿਬ ਹੈ ਜਿਹੜਾ ਉੱਥੇ ਅਸੀਂ ਇਹ ਜਿਹੜੀ ਕਿ ਗਲਿਆਰਾ ਤਿਆਰ ਕਰ ਰਹੇ ਹਾਂ ਬਹੁਤ ਸੋਹਣਾ ਜਿਵੇਂ ਤੁਸੀਂ ਦੇਖ ਸਕਦੇ ਹੋ ਕਿ ਦਰਬਾਰ ਸਾਹਿਬ ਅੰਮ੍ਰਿਤਸਰ ਦੇ ਬਾਹਰ ਇੱਕ ਗਲਿਆਰਾ ਤਿਆਰ ਹੋਇਆ ਉਸੇ ਤਰੀਕੇ ਦਾ ਉਸ ਤੋਂ ਮਤਲਬ ਉਸੇ ਸੇਮ ਤਰੀਕੇ ਦਾ ਵਾਈਟ ਕਲਰ ਦੇ ਵਿੱਚ ਕਿਉਂਕਿ ਸ਼੍ਰੀ ਅਨੰਦਪੁਰ ਸਾਹਿਬ ਦੀ ਧਰਤੀ ਨੂੰ ਵਾਈਟ ਸਿਟੀ ਦਾ ਦਰਜਾ ਦਿੱਤਾ ਜਾ ਰਿਹਾ ਸੋ ਵਾਈਟ ਸਿਟੀ ਹੋਣ ਕਰਕੇ ਜਿਹੜਾ ਸ਼੍ਰੀ ਅਨੰਦਪੁਰ ਸਾਹਿਬ ਦੇ ਗਲਿਆਰਾ ਤਿਆਰ ਹੋ ਰਿਹਾ ਇਹਨੂੰ ਅਸੀਂ ਵਾਈਟ ਦੇ ਵਾਈਟ ਕਲਰ ਦੇ ਵਿੱਚ ਤਿਆਰ ਕਰ ਰਹੇ ਹਾਂ ਔਰ نیچے ਜਿਹੜਾ ਇਹਦਾ ਸਾਰਾ ਬੇਸ ਲੱਗੂ ਆ ਇਹ ਸੰਗਮਾਰਮਰ ਦਾ ਪਿਓਰ ਵਾਈਟ ਮਾਰਬਲ ਲਾ ਕੇ ਤਿਆਰ ਹੋ ਰਿਹਾ ਜਿਹਦੇ ਵੇਰਵੇ ਕੁਝ ਇਸ ਤਰ੍ਹਾਂ ਦੇ ਨੇ ਇਹ ਗਲਿਆਰਾ 메ਨ ਰੋਡ ਤੋਂ ਤਖਤ ਸ੍ਰੀ ਕੇਸਗੜ੍ਹ ਸਾਹਿਬ ਤੱਕ ਕੁੱਲ 580 ਮੀਟਰ ਲੰਬਾ ਇਹ ਗਲਿਆਰਾ ਹੋਊਗਾ। ਇਹ ਮਾਰਗ ਦੇ ਉੱਤੇ ਸੰਗਮਰਮਰ ਜਿਹੜਾ ਹੋਊਗਾ ਉਹ ਵਾਲਾ ਪੱਥਰ ਓਵਰਾ ਮਾਰਬਲ ਯੂਜ਼ ਹੋਊਗਾ। ਇਸ ਗਲਿਆਰੇ ਦੇ ਉੱਤੇ ਕੁੱਲ 6 ਦਾਖਲੇ ਦੇ ਗੇਟ ਬਣਾਏ ਜਾਣਗੇ। ਔਰ ਉਹ ਜਿਹੜੇ ਗੇਟ ਹੋਣਗੇ ਇਸ ਵਿਰਾਸਤੀ ਮਾਰਗ ਵਿੱਚ ਸਭ ਤੋਂ ਪਹਿਲਾਂ ਮੁੱਖ ਮਾਰਗ ਵਾਲੇ ਪਾਸੇ ਤੋਂ ਵੱਡਾ ਤੇ ਆਕਰਸ਼ਕ ਗੇਟ ਤਿਆਰ ਕੀਤਾ ਜਾਵੇਗਾ। ਜੋ ਸੰਗਤ ਦੀ ਖਿੱਚ ਦਾ ਕੇਂਦਰ ਬਣੇਗਾ ਇੱਕ 게ਟ ਸਰੋਵਰ ਤੇ ਪਾਰਕਿੰਗ ਸਾਈਡ ਵੱਲੋਂ ਵੀ ਹੋਵੇਗਾ ਇੱਕ ਹੋਰ 게ਟ ਗੁਰੂ ਤੇਗ ਬਹਾਦਰ ਮਿਊਜ਼ੀਅਮ ਵਾਲੇ ਪਾਸਿਓਂ ਹੋਵੇਗਾ ਬਾਕੀ 게ਟ ਮੁੱਖ ਸੜਕ ਨਾਲ ਜੁੜਦੇ ਵੱਖ-ਵੱਖ ਰਾਹਾਂ ਉੱਤੇ ਹੋਣਗੇ ਇਹ ਇਹਦੇ ਵਿੱਚ ਅਸੀਂ ਜਿਹੜੇ ਸਾਹਿਬ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ ਬਾਣੀ ਦੇ ਵਿੱਚ ਪਵਿੱਤਰ ਰੁੱਖਾਂ ਦਾ ਵਰਣਨਨ ਹੋਇਆ ਅਸੀਂ ਉਹ ਜਿਹੜੇ ਰੁੱਖ ਨੇ ਉਹ ਰੁੱਖ ਜਿਹੜੇ ਸਾਡੇ ਪਰ ਕਿਸਾ ਨੂੰ ਸਾਡੇ ਗੁਰੂ ਮਹਾਰਾਜ ਦੱਸ ਕੇ ਗਏ ਨੇ ਅਸੀਂ ਉਹ ਰੁੱਖ ਵੀ ਇਸ ਗਲਿਆਰੇ ਦੇ ਉੱਤੇ ਲਗਾਵਾਂਗੇ ਸੋ ਇਹ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡਾ ਪ੍ਰੋਜੈਕਟ ਹੈ ਜਿਹੜਾ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਸ਼ੁਰੂ ਕਰਵਾਇਆ ਹੈ ਔਰ ਇਹ ਜਿਹੜਾ ਵਿਰਾਸਤੀ ਮਾਰਗ ਹੋਊਗਾ ਇਹਦੇ ਵਿੱਚ ਬੜੀਆਂ ਦੋਨੋਂ ਪਾਸੇ ਸ਼ਾਨਦਾਰ ਪੇਂਟਿੰਗਾਂ ਵੀ ਹੋਣਗੀਆਂ ਔਰ ਹੋਰ ਤਕਰੀਕਾ ਨਹੀਂ ਖਾਲਸਾ ਪੰਥ ਦੇ ਜਨਮ ਸਥਾਨ ਸ੍ਰੀ ਅਨੰਦਪੁਰ ਸਾਹਿਬ ਦੇ ਇਤਿਹਾਸ ਨੂੰ ਰੂਪਮਾਨ ਵੀ ਕੀਤਾ ਜਾਵੇਗਾ ਸੋ ਇਸ ਪ੍ਰੋਜੈਕਟ ਦੇ ਉੱਤੇ ਇਸ ਪ੍ਰੋਜੈਕਟ ਦੇ ਉੱਤੇ ਜਿਹੜੀ ਸਾਡੀ ਟੋਟਲ ਕਾਸਟ ਆਣੀ ਹੈ 18 ਕਰੋੜ ਰੁਪਏ ਦੀ ਕਾਸਟ ਆਣੀ ਹੈ ਜਿਹੜੀ ਕਿ ਅਸੀਂ ਵਿਦਨ 10 ਮੰਥਸ 10 ਮਹੀਨਿਆਂ ਦੇ ਵਿੱਚ ਵਿੱਚ ਅਸੀਂ ਕੰਪਲੀਟ ਕਰਨੀ ਹੈ ਇਸ ਦੇ ਨਾਲ ਨਾਲ ਸਾਡ ਅਸੀਂ 25 ਸਤੰਬਰ ਨੂੰ 25 ਸਤੰਬਰ ਨੂੰ ਸਾਹਿਬ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ 350ਵੇਂ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਹੁੰਦੇ ਹੋਏ ਮੁੱਖ ਮੰਤਰੀ ਸਰਦਾਰ ਭਗਵਾਨ ਸਿੰਘ ਮਾਨ ਸਾਹਿਬ ਨੇ ਇੱਕ ਲੋਗੋ ਵੀ ਜਾਰੀ ਕੀਤਾ ਹੈ ਜਿਹੜਾ ਕਿ ਪੰਜਾਬ ਸਰਕਾਰ ਦੇ ਹਰ ਦਸਤਾਵੇਜ਼ਾਂ ਦੇ ਉੱਤੇ ਜਾਨੀ ਕਿ ਤੁਸੀਂ ਹੁਣ ਇਹ ਦੇਖੋਗੇ ਇਹ ਵਾਲਾ ਜਿਹੜਾ ਲੋਗੋ ਹੋਊਗਾ ਇਹ ਦਰਸਾਇਆ ਜਾਊਗਾ ਇਹ ਵਾਲਾ ਲੋਗੋ ਹੈ ਜਿਹੜਾ ਪੰਜਾਬ ਸਰਕਾਰ ਦੇ ਹਰ ਦਸਤਾਵੇਜ਼ ਦੇ ਉੱਤੇ ਹਰੇਕ ਡਿਪਾਰਟਮੈਂਟ ਵੱਲੋਂ ਜੋ ਵੀ ਲੈਟਰ ਵੀ ਜਾਰੀ ਹੋਊਗਾ ਤਾਂ ਉਹਦੇ ਉੱਪਰ ਇਹ ਲੋਗੋ ਜਿਹੜਾ ਹੈ ਸ਼੍ਰੀ ਗੁਰੂ ਤੇਗ ਬਹਾਦਰ ਜੀ ਦਾ 350 ਸਾਲਾ ਸ਼ਹੀਦੀ ਦਿਹਾੜਾ ਭਾਈ ਮਤੀ ਦਾਸ ਜੀ ਭਾਈ ਸਤੀ ਦਾਸ ਜੀ ਭਾਈ ਦਿਆਲਾ ਜੀ ਨੂੰ ਸਮਰਪਿਤ ਹੁੰਦੇ ਹੋਏ ਇਹ ਜਿਹੜੇ ਕਿ ਲੋਗੋ ਆ ਜਿਹੜਾ ਇਹ 25 ਸਤੰਬਰ ਨੂੰ ਮੁੱਖ ਮੰਤਰੀ ਸਾਹਿਬ ਨੇ ਉੱਥੇ ਜਾਰੀ ਚੰਡੀਗੜ੍ਹ ਵਿਖੇ ਜਾਰੀ ਕੀਤਾ ਸੀਗਾ ਇਸ ਦੇ ਨਾਲ ਸਾਡਾ ਇੱਕ ਅਸੀਂ ਜਿਹੜਾ 350 ਸਾਲਾ ਸਾਹਿਬ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਦਾ ਸ਼ਹਾਦਤ ਦਾ ਦਿਹਾੜਾ ਮਨਾਉਣ ਜਾ ਰਹੇ ਹਾਂ ਉਹਦੇ ਵਿੱਚ ਮੈਂ ਦੱਸਣਾ ਚਾਹੁੰਦਾ ਕਿ ਸਾਡੀਆਂ ਅਸੀਂ ਚਾਰ ਯਾਤਰਾਵਾਂ ਕਿਉਂਕਿ ਇਹ ਗੱਲ ਬਾਰ-ਬਾਰ ਦੱਸਣੀ ਬਹੁਤ ਜ਼ਰੂਰੀ ਹੈ ਔਰ ਪ੍ਰੈਸ ਦੇ ਮਾਧਿਅਮ ਦੇ ਨਾਲ ਇਹ ਗੱਲ ਤਾਂ ਬਾਰ-ਬਾਰ ਦੱਸਣੀ ਜ਼ਰੂਰੀ ਹੈ ਕਿਉਂਕਿ ਇਹ ਜਿਹੜਾ ਦਿਹਾੜਾ ਹੋਊਗਾ ਇਹ ਬੜੇ ਵੱਡੇ ਪੱਧਰ ਤੇ ਸਮਾਗਮ ਮਨਾਏ ਜਾਣੇ ਨੇ ਔਰ ਬਾਰ-ਬਾਰ ਇਹ ਇਹਦੇ ਉੱਤੇ ਗੱਲ ਕਰਨ ਦੇ ਨਾਲ ਵੱਦ ਤੋਂ ਵੱਦ ਲੋਕਾਂ ਤੱਕ ਸਿੱਖ ਸੰਗਤ ਤੱਕ ਗੁਰੂ ਨਾਨਕ ਨਾਮਲੇਵਾ ਸੰਗਤ ਤੱਕ ਜਿਹੜੇ ਪਿਆਰ ਕਰਦੇ ਨੇ ਗੁਰੂ ਮਹਾਰਾਜ ਨੂੰ ਜਿੱਥੇ ਕਿਤੇ ਵੀ ਬੈਠੇ ਨੇ ਦੇਸ਼ਾਂ ਵਿਦੇਸ਼ਾਂ 'ਚ ਉੱਥੇ ਤੱਕ ਇਹ ਆਵਾਜ਼ ਜਾਊਗੀ ਤੁਹਾਡੇ ਮਾਧਿਅਮ ਦੇ ਨਾਲ ਜਾਊਗੀ ਤੁਸੀਂ ਸਭ ਤੋਂ ਵੱਡੇ ਸੂਤਰਧਾਰ ਬਣੋਗੇ ਇਸ ਪ੍ਰੋਗਰਾਮ ਨੂੰ ਬੜੇ-ਬੜੇ ਲੈਵਲ ਤੱਕ ਕਾਮਯਾਬ ਕਰਨ ਲਈ ਸੋ ਇਸ ਕਰਕੇ ਮੈਂ ਮੀਡੀਆ ਦੇ ਮਾਧਿਅਮ ਦੇ ਰਾਹੀਂ ਇਹ ਵੀ ਦੱਸਣਾ ਚਾਹੁੰਦਾ ਕਿ ਸਾਡੇ ਮੇਨ 4 ਰੂਟ ਬਣੇ ਨੇ ਯਾਤਰਾਵਾਂ ਦੇ ਇਸ ਨੂੰ ਸੰਬੰਧ ਸਭ ਤੋਂ ਪਹਿਲਾਂ ਜਿਹੜਾ ਇਹ ਮੈਂ ਦਿਖਾ ਰਿਹਾ ਇਹ ਹੈਗਾ ਜੀ ਮੇਨ ਰੂਟ ਜਿਹੜਾ ਮੇਨ ਰੂਟ ਹੋਊਗਾ ਇਹ ਜਿਹੜਾ ਸ਼ੁਰੂਆਤ ਹੋਣੀ ਹੈ ਸ਼੍ਰੀਨਗਰ ਤੋਂ 19 ਤਰੀਕ ਨੂੰ 19 11 19 ਨਵੰਬਰ 2025 ਤੋਂ ਇਹਦੀ ਸ਼ੁਰੂਆਤ ਹੋਣੀ ਹੈ ਸ਼੍ਰੀਨਗਰ ਤੋਂ ਔਰ ਸ਼੍ਰੀਨਗਰ ਤੋਂ ਆਨੰਦਪੁਰ ਸਾਹਿਬ ਦਾ ਜਿਹੜਾ ਇਹ ਡਿਸਟੈਂਸ ਹੈ ਲਗਭਗ ਲਗਭਗ 250 ਕਿਲੋਮੀਟਰ ਦਾ ਡਿਸਟੈਂਸ ਹੈ ਸ਼੍ਰੀਨਗਰ ਤੋਂ ਇਹ ਰੂਟ ਜੰਮੂ ਆਣਾ ਜੰਮੂ ਤੋਂ ਫਿਰ ਪਠਾਨਕੋਟ ਆਣਾ ਪਠਾਨਕੋਟ ਤੋਂ ਦਸੂਹਾ ਆਣਾ ਦਸੂਹੇ ਤੋਂ ਹੁਸ਼ਿਆਰਪੁਰ ਆਣਾ ਹੁਸ਼ਿਆਰਪੁਰ ਤੋਂ ਮਾਹਿਲਪੁਰ ਆਣਾ ਮਾਹਿਲਪੁਰ ਤੋਂ ਗੜ੍ਹਸ਼ੰਕਰ ਆਣਾ ਗੜ੍ਹਸ਼ੰਕਰ ਤੋਂ ਸ਼੍ਰੀ ਆਨੰਦਪੁਰ ਸਾਹਿਬ ਵਿਖੇ 22 ਤਰੀਕ ਦੀ ਸ਼ਾਮ ਤੱਕ ਸ਼੍ਰੀ ਆਨੰਦਪੁਰ ਸਾਹਿਬ ਤੱਕ ਇਹ ਮੇਨ ਰੂਟ ਹੈ ਜਿਹੜੀ ਮੇਨ ਯਾਤਰਾ ਹੈ ਇਹ ਪਹੁੰਚਣੀ ਹੈ ਇਹਦੇ ਵਿੱਚ ਕਸ਼ਮੀਰੀ ਪੰਡਿਤ ਜਿਹੜੇ ਸਾਡੇ ਨਾਲ ਸਤਿਕਾਰਯੋਗ ਉਹ ਬੜੀ ਵੱਟੀ ਗਿਣਤੀ ਦੇ ਵਿੱਚ ਇਸ ਰੂਟ ਦੇ ਵਿੱਚ ਸ਼ਮੂਲੀਅਤ ਕਰਨਗੇ ਔਰ ਇਸ ਮੇਨ ਰੂਟ ਇਸ ਨਗਰ ਕੀਰਤਨ ਦੀ ਜਿਹੜੀ ਸ਼ੁਰੂਆਤ ਕੀਤੀ ਜਾਊਗੀ ਇਸ ਨਗਰ ਕੀਰਤਨ ਦੀ ਸ਼ੁਰੂਆਤ ਮੁੱਖ ਮੰਤਰੀ ਪੰਜਾਬ ਸਰਦਾਰ ਭਗਵਾਨ ਸਿੰਘ ਮਾਨ ਸਾਹਿਬ ਤੇ ਸ਼ਰੀਨਗਰ ਦੇ ਜਿਹੜੇ ਸੀਐਮ ਸਾਹਿਬ ਨੇ ਉਮਰ ਅਬਦੁੱਲਾ ਜੀ ਤੇ ਉਹਨਾਂ ਦੇ ਦੁਆਰਾ ਜਾਨੀ ਕਿ ਉੱਥੇ ਜਾ ਕੇ ਇਸ ਦੀ ਸ਼ੁਰੂਆਤ ਹੈ ਜਿਹੜੀ ਉੱਥੇ ਕੀਤੀ ਜਾਊਗੀ ਔਰ ਧਾਰਮਿਕ ਜਿਹੜੀਆਂ ਸਾਡੇ ਵੱਡੇ ਸੰਤ ਸਮਾਜ ਦੀਆਂ ਹਸਤੀਆਂ ਨੇ ਉਹ ਵੀ ਉੱਥੇ ਮੌਜੂਦ ਰਹਿਣਗੀਆਂ ਨੰਬਰ 2 ਇਹ ਆ ਜਾਂਦਾ ਹੈ ਮਾਝਾ ਦੁਆਬਾ ਰੂਟ ਮਾਝਾ ਦੁਆਬਾ ਰੂਟ ਦਾ ਜਿਹੜਾ ਸਾਡਾ ਇਹ ਰੂਟ ਹੈ ਇਹ ਦੋ ਰੂਟ ਸਾਡੇ ਚੱਲਣਗੇ ਇੱਕ ਸਾਡਾ ਚੱਲੂਗਾ ਗੁਰਦਾਸਪੁਰ ਗੁਰਦਾਸਪੁਰ ਤੋਂ ਬਟਾਲਾ ਬਾਬਾ ਬਕਾਲਾ ਸ੍ਰੀ ਅੰਮ੍ਰਿਤਸਰ ਸਾਹਿਬ ਤਰਨਤਾਰਨ ਗੋਇੰਦਵਾਲ ਸਾਹਿਬ ਕਪੂਰਥਲਾ ਕਰਤਾਰਪੁਰ ਸਾਹਿਬ ਜਲੰਧਰ ਬੰਗਾ ਬਲਾਚੌਰ ਤੇ ਸ੍ਰੀ ਅਨੰਦਪੁਰ ਸਾਹਿਬ ਇਹ ਇਸ ਤਰ੍ਹਾਂ ਨਾਲ ਸਾਡਾ ਰੂਟ ਚੱਲੂਗਾ ਇਹ 20 ਤਰੀਕ ਨੂੰ ਚੱਲਣਾ ਔਰ 22 ਤਰੀਕ ਦੀ ਸ਼ਾਮ ਨੂੰ ਜਾ ਕੇ ਇਹ ਸ੍ਰੀ ਅਨੰਦਪੁਰ ਸਾਹਿਬ ਵਿਖੇ ਪੁੱਜਣਾ ਔਰ ਇਸ ਤੋਂ ਇਲਾਵਾ ਸਾਡਾ ਮਾਲਵਾ ਰੂਟ ਹੈ ਮਾਲਵਾ ਰੂਟ ਸਾਡਾ ਚੱਲਣਾ ਫਰੀਦਕੋਟ ਫਿਰੋਜ਼ਪੁਰ ਮੋਗਾ ਜਗਰਾਓ ਲੁਧਿਆਣਾ ਖੰਨਾ ਸਰਹੰਦ ਫਤਿਹਗੜ੍ਹ ਸਾਹਿਬ ਮੋਰਿੰਡਾ ਚਮਕੌਰ ਸਾਹਿਬ ਰੂਪਨਗਰ ਸ਼੍ਰੀ ਅਨੰਦਪੁਰ ਸਾਹਿਬ ਤੇ ਲਾਸਟ ਜਿਹੜੀ ਸਾਡੀ ਯਾਤਰਾ ਜਿਹੜੀ ਹੈ ਉਹ ਚੱਲਣੀਆਂ ਮਾਲਵਾ ਰੂਟ 2 ਜਿਹਦੇ ਵਿੱਚ ਤਲਵੰਡੀ ਸਾਬੋ ਬਠਿੰਡਾ ਬਰਨਾਲਾ ਸੰਗਰੂਰ ਪਟਿਆਲਾ ਰਾਜਪੁਰਾ ਬਨੂੜ ਮੁਹਾਲੀ ਕਰਾਲੀ ਰੂਪਨਗਰ ਤੇ ਸ਼੍ਰੀ ਅਨੰਦਪੁਰ ਸਾਹਿਬ ਇਹ ਜਿਹੜੇ ਚਾਰ ਸਾਡੇ ਨਗਰ ਕੀਰਤਨ ਦੇ ਰੂਪ ਚ ਯਾਤਰਾਵਾਂ ਨਿਕਲਦੀਆਂ ਆਸੀਂ ਕੋਸ਼ਿਸ਼ ਕੀਤੀ ਹੈ ਕਿ ਪੂਰੇ ਪੰਜਾਬ ਨੂੰ ਹਰ ਜਗ੍ਹਾ ਤੋਂ ਟੱਚ ਕਰ ਸਕੀਏ ਵੱਧ ਤੋਂ ਵੱਧ ਸੰਗਤ ਨੂੰ ਨਗਰ ਕੀਰਤਨ ਦੇ ਨਾਲ ਜੋੜ ਸਕੀਏ ਉਹਨਾਂ ਰਾਸਤਿਆਂ ਦੇ ਵਿੱਚ ਜਿੱਥੇ-ਜਿੱਥੇ ਨਗਰ ਕੀਰਤਨ ਦਾ ਹੌਲਟ ਆਊਗਾ ਉੱਥੇ ਪੰਜਾਬ ਸਰਕਾਰ ਵੱਲੋਂ ਵਿਸ਼ਰਾਮ ਕਰਨ ਦੇ ਰਾਤ ਰੁਕਣ ਦੇ ਪੂਰੇ ਪ੍ਰਬੰਧ ਕੀਤੇ ਗਏ ਨੇ ਲੰਗਰ ਦੇ ਪ੍ਰਬੰਧ ਕੀਤੇ ਗਏ ਨੇ ਉੱਥੇ ਜਗ੍ਹਾ-ਜਗ੍ਹਾ ਪ੍ਰਸ਼ਾਦ ਪ੍ਰਸ਼ਾਦਾ ਪਾਣੀ ਜੋ ਵੀ ਜ਼ਰੂਰਤ ਹੋਊਗੀ ਉਸ ਮੁਤਾਬਿਕ ਇੰਤਜ਼ਾਮ ਕੀਤੇ ਗਏ ਨੇ ਔਰ ਸੰਗਤ ਦਾ ਬਹੁਤ ਵੱਡਾ ਯੋਗਦਾਨ ਮਿਲ ਰਿਹਾ ਬੜਾ ਵੱਡਾ ਹੁਲਾਰਾ ਮਿਲ ਰਿਹਾ ਸੰਗਤ ਸੰਗਤ ਆਪਣੇ ਰੂਪ ਦੇ ਵਿੱਚ ਵੀ ਇਹਨਾਂ ਰੂਟਾਂ ਦੇ ਉੱਤੇ ਬਹੁਤ ਵੱਡੇ ਤਦਾਦ ਦੇ ਉੱਤੇ ਲੰਗਰ ਪਾਣੀ ਦਾ ਇੰਤਜ਼ਾਮ ਕਰਕੇ ਰੱਖੂਗੀ ਸੋ ਇਹ ਜਿਹੜਾ ਸਮਾਗਮ ਹੋਣੇ ਨੇ ਜਿਹੜੇ ਕਿ 23 24 25 ਤਰੀਕ ਇਹ ਤਿੰਨ ਦਿਨ ਜਿਹੜੇ ਸਮਾਗਮ ਸ਼੍ਰੀ ਆਨੰਦਪੁਰ ਸਾਹਿਬ ਦੀ ਪਵਿੱਤਰ ਧਰਤੀ ਵਿਖੇ ਹੋਣੇ ਨੇ ਇਹ ਆਪਣੇ ਆਪ ਦੇ ਵਿੱਚ ਬਹੁਤ ਵੱਡੇ ਸਮਾਗਮ ਨੇ ਔਰ ਬੜੇ ਰੋਹਾਨੀ ਸਮਾਗਮ ਨੇ ਮੈਂ মিডিਆ ਦੇ ਮਾਧਿਅਮ ਦੇ ਰਾਹੀਂ ਹੱਥ ਜੋੜ ਕੇ ਇੱਕ ਬੇਨਤੀ ਹੋਰ ਵੀ ਕਰਨੀ ਚਾਹੁੰਦਾ ਕਿ ਸਾਰੀ ਸੰਗਤ ਇਹ ਜਿੱਥੋਂ-ਜਿੱਥੋਂ ਯਾਤਰਾਵਾਂ ਇਹ ਸਾਡੀਆਂ ਨਗਰ ਕੀਰਤਨ ਦੇ ਰੂਪ ਚ ਨਿਕਲਣੀਆਂ ਉਥੇ ਆਪਣੇ ਬੱਚਿਆਂ ਨੂੰ ਲੈ ਕੇ ਆਪਣੇ ਪਰਿਵਾਰ ਨੂੰ ਲੈ ਕੇ ਨਾ ਯਾਤਰਾਵਾਂ ਦੇ ਵਿੱਚ ਬਾਦ ਤੋਂ ਬਾਅਦ ਪਾਰਟਿਸਪੇਟ ਕਰਿਓ ਉੱਥੇ ਪਹੁੰਚਿਓ ਇਸ ਦੇ ਨਾਲ ਨਾਲ ਜਿਹੜੇ 23 ਤਰੀਕ 24 ਤਰੀਕ ਤੇ 25 ਤਰੀਕ ਇਹ ਤਿੰਨ ਦਿਨ ਜਿਹੜੇ ਸਾਡੇ ਸਮਾਗਮ ਸ਼੍ਰੀ ਅਨੰਦਪੁਰ ਸਾਹਿਬ ਦੀ ਧਰਤੀ ਵਿਖੇ ਚੱਲਣੇ ਨੇ ਉਹਦੇ ਵਿੱਚ ਵੀ ਸਾਰੇ ਜਣੇ ਜ਼ਰੂਰ ਸ਼ਮੂਲੀਅਤ ਕਰਿਓ ਸੋ ਇਹ ਜਿਹੜੀ ਜਾਣਕਾਰੀ ਤੁਹਾਨੂੰ ਦਿੱਤੀ ਗਈ ਆ ਉਹ ਇਸ ਇਸੇ ਪਿੱਛੇ ਦਿੱਤੀ ਗਈ ਆ ਕਿ ਪੰਜਾਬ ਸਰਕਾਰ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਜੋ ਯੋਗ ਅਗਵਾਈ ਚੱਲ ਰਹੀ ਆ ਸਾਡਾ ਡਿਪਾਰਟਮੈਂਟ ਟੂਰਿਜ਼ਮ ਐਂਡ ਕਲਚਰ ਅਫੇਅਰ ਜਿਹੜਾ ਸੈਰ ਸਪਟਾ ਤੇ ਸੱਭਿਆਚਾਰ ਵਿਭਾਗ ਆ ਪੰਜਾਬ ਦਾ ਅਸੀਂ ਪੂਰੀ ਇਹ ਸਾਡੀ ਨੋਡਲ ਅਥਾਰਟੀ ਹੈ ਇਸ ਸਾਰੇ ਸਮਾਗਮਾਂ ਦੀ ਸੋ ਇਸ ਨੋਡਲ ਅਥਾਰਟੀ ਹੋਣ ਕਰਕੇ ਮੇਰਾ ਫਰਜ ਬਣਦਾ ਟੂਰਿਜ਼ਮ ਐਂਡ ਕਲਚਰ ਅਫੇਅਰ ਮਨਿਸਟਰ ਪੰਜਾਬ ਹੋਣ ਦੇ ਨਾਤੇ ਕਿ ਮੈਂ ਟਾਈਮ ਟਾਈਮ ਸਿਰ ਮੀਡੀਆ ਨੂੰ ਇਹ ਬਰੀਫ ਕਰਦਾ ਹੋਇਆ ਸਾਰੀ ਜਾਣਕਾਰੀ ਹੈ ਜਿਹੜੀ ਪੰਜਾਬ ਭਰ ਵਿੱਚ ਦੰਦਾ ਰਹਾ ਥੋੜੇ ਮਾਧਿਅਮ ਦੇ ਰਾਹੀਂ ਮੈਂ ਇੱਕ ਵਾਰ ਤੋਂ ਫੇਰ ਆਖਿਰ ਦੇ ਵਿੱਚ ਜਿਹੜੇ ਸਾਡੇ ਦੋ ਇੱਕ ਸਮਾਰਕ ਬਿਲਕੁਲ ਬਣ ਕੇ ਤਿਆਰ ਹੋ ਗਿਆ ਭਾਈ ਗੱਤਾ ਜੀ ਮੈਮੋਰੀਅਲ ਉੱਥੇ ਜ਼ਰੂਰ ਸਾਰੇ ਜਣੇ ਜਾ ਕੇ ਦੇਖ ਕੇ ਆਉਣਾ ਵਿజిਟ ਕਰਕੇ ਆਉਣਾ ਜ਼ਰੂਰ ਜਾਉਣਾ ਆਪਣੇ ਵਿਰਸੇ ਤੋਂ ਆਪਣੇ ਵਿਰਾਸਤ ਤੋਂ ਜਾਣੂ ਹੋਈਏ ਆਪਾਂ ਦੂਸਰਾ ਜਿਹੜਾ ਅਸੀਂ ਇਹ ਨੀਂ ਪੱਥਰ ਰੱਖਿਆ ਜੋ ਕਿ ਅਸੀਂ ਇਹ ਗਲਿਆਰਾ ਬਣਾ ਰਹੇ ਆਂ ਸ਼੍ਰੀ ਅਨੰਦਪੁਰ ਸਾਹਿਬ ਦਾ ਉਹਦਾ ਜੋ ਨੀਂ ਪੱਥਰ ਰੱਖਿਆ ਉਹ ਅਸੀਂ 10 ਮਹੀਨਿਆਂ ਦੇ ਅੰਦਰ ਅੰਦਰ ਇਸ ਪ੍ਰੋਜੈਕਟ ਨੂੰ ਕੰਪਲੀਟ ਕਰਾਂਗੇ ਸੋ ਇੱਕ ਵਾਰ ਤੋਂ ਫੇਰ ਸਮਸਤ ਮੀਡੀਆ ਦਾ ਐਡੀ ਵੱਡੀ ਤਦਾਦ ਤੁਸੀਂ ਚੱਲ ਕੇ ਆਇਓ ਆਹ ਦਿਲ ਦੀ ਗਹਿਰਾਈ ਤੋਂ ਤੁਹਾਡਾ ਸਾਰਿਆਂ ਦਾ ਧੰਨਵਾਦ ਆਓ ਗੁਰੂ ਮਹਾਰਾਜ ਦੀ ਫਤਿਹ ਦੀ ਸਾਂਝ ਪਵਣ